ਪਹਾੜਾਂ 'ਚ ਰਹੇ ਆ ਬੜੀਆਂ ਮੁਸ਼ਕਲਾਂ ਕੱਟੀਆਂ ਮੈਂ ਬਿਮਾਰ ਰਿਹਾ ਜੀ। ਲੇਕਿਨ ਅਸੀਂ ਡੋਲੇ ਨਹੀਂ ਵੀ ਚਲੋ ਸਾਡਾ ਪ੍ਰਧਾਨ ਬਣੂਗਾ ਸਾਡੇ ਸ਼ਹਿਰ ਦੇ ਕੰਮ ਆਉਂਗੇ। ਸ਼ਹਿਰ ਵਾਸਤੇ ਖੜੇ ਤੇ ਜੀ ਅਸੀਂ। ਵੀ ਚਲੋ ਸਾਡਾ ਪ੍ਰਧਾਨ ਹੋਊਗਾ ਸ਼ਹਿਰ ਦੇ ਕੰਮ ਆਉਂਗੇ। ਮੈਡਮ ਇੱਕ ਕੰਮ ਨਹੀਂ ਹੋਇਆ ਜੀ।
ਮੈਡਮ ਜੀ ਠੀਕ ਹੈ ਸਾਨੂੰ ਬਹੁਤ ਸਾਨੂੰ ਬਹੁਤ ਸਾਨੂੰ ਆਸਤੀ ਬਹੁਤ ਵੀ ਪ੍ਰਧਾਨ ਬਦਲਣ ਨਾਲ ਵਿਕਾਸ ਹੋਊਗਾ ਸਾਡੇ ਕੰਮ ਆਉਣਗੇ ਪਰ ਇੱਕ ਵੀ
ਇੱਕ ਕੰਮ ਨਹੀਂ ਹੋਇਆ ਜੀ। ਬਹੁਤ ਸਾਨੂੰ ਆਸਾਂ ਦੀਆਂ ਲੇਕਿਨ ਇੱਕ ਵੀ ਕੰਮ ਨਹੀਂ ਹੋਇਆ ਸਾਡਾ ਤੁਸੀਂ ਵਾਅਦਾ ਕਰਿਆ ਵੀ ਦੋ ਮੀਟਿੰਗਾਂ ਮਹੀਨੇ
ਮੈਂ ਮੈਂ ਸਾਰੀ ਬਰਸਾਤ ਸਾਰੀ ਬਰਸਾਤ ਲੰਘੀ ਜੀ ਕਹਿੰਦੇ ਅਸੀਂ ਬਰਸਾਤਾਂ ਦੇ ਬਾਅਦ ਕੰਮ ਸ਼ੁਰੂ ਕਰੂੰਗੇ ਕੰਮ ਸ਼ੁਰੂ ਕਰੂੰਗੇ।
ਠੇਕੇਦਾਰ ਨਹੀਂ
ਠੀਕ ਹੈ ਜੀ ਸੱਤੇ ਮਾਜਰੇ ਦਾ ਲੈ ਕੇ ਆਏ ਜੀ। ਸੱਤੇ ਮਾਜਰੇ ਖੁੰਨੀ ਮਾਜਰੇ ਜਾ ਕੇ ਦੇਖੋ ਜੀ ਕਿੰਨਾ ਨਰਕ ਦੀ ਜ਼ਿੰਦਗੀ ਕੱਟ ਰਹੇ
ਪ੍ਰਧਾਨ ਜੀ ਡਿਵੈਲਪਮੈਂਟ ਉਹਨਾਂ ਦੀ ਹੋ ਰਹੀ ਹੈ ਜਿਹੜੇ ਕਲੋਨਾਈਜ਼ਰਾਂ ਨੂੰ ਫਾਇਦਾ ਦੇਣਾ ਹੈ ਕਮਿਊਨਿਟੀ ਸੈਂਟਰ ਦੇ ਨਾਲ ਵਾਲੀ ਰੋਡ ਦਾ ਮੈਨੂੰ ਦੱਸੋ ਵੀ ਕਿਆ ਬੈਨੀਫਿਟ ਹੈ ਸ਼ਹਿਰ ਨੂੰ ਜੀ।
ਸਾਡੀ ਲੁੱਕ ਦਾ ਕੰਮ ਹੈ ਜੀ ਉੱਥੇ
ਤੁਸੀਂ ਵਾਅਦਾ ਕਰਿਆ ਤਾਂ ਵੀ ਦੋ ਮੀਟਿੰਗਾਂ ਮਹੀਨੇ ਦੀਆਂ ਕਰੂੰਗੇ
ਉਹ ਬਾਤ ਸੁਣੋ ਇਹ ਸੜਕ ਉਹ ਬਾਤ ਸੁਣੋ ਮੇਰੀ ਗੱਲ।
ਪਹਾੜਾਂ 'ਚ ਰਹੇ ਆ ਬੜੀਆਂ ਮੁਸ਼ਕਲਾਂ ਕੱਟੀਆਂ ਮੈਂ ਬਿਮਾਰ ਰਿਹਾ ਜੀ। ਲੇਕਿਨ ਅਸੀਂ ਡੋਲੇ ਨਹੀਂ ਵੀ ਚਲੋ ਸਾਡਾ ਪ੍ਰਧਾਨ ਬਣੂਗਾ ਸਾਡੇ ਸ਼ਹਿਰ ਦੇ ਕੰਮ ਆਉਂਗੇ। ਸ਼ਹਿਰ ਵਾਸਤੇ ਖੜੇ ਤੇ ਜੀ ਅਸੀਂ। ਵੀ ਚਲੋ ਸਾਡਾ ਪ੍ਰਧਾਨ ਹੋਊਗਾ ਸ਼ਹਿਰ ਦੇ ਕੰਮ ਆਉਂਗੇ। ਮੈਡਮ ਇੱਕ ਕੰਮ ਨਹੀਂ ਹੋਇਆ ਜੀ।
ਮੈਡਮ ਜੀ ਠੀਕ ਹੈ ਸਾਨੂੰ ਬਹੁਤ ਸਾਨੂੰ ਬਹੁਤ ਸਾਨੂੰ ਆਸਤੀ ਬਹੁਤ ਵੀ ਪ੍ਰਧਾਨ ਬਦਲਣ ਨਾਲ ਵਿਕਾਸ ਹੋਊਗਾ ਸਾਡੇ ਕੰਮ ਆਉਣਗੇ ਪਰ ਇੱਕ ਵੀ
ਇੱਕ ਕੰਮ ਨਹੀਂ ਹੋਇਆ ਜੀ। ਬਹੁਤ ਸਾਨੂੰ ਆਸਾਂ ਦੀਆਂ ਲੇਕਿਨ ਇੱਕ ਵੀ ਕੰਮ ਨਹੀਂ ਹੋਇਆ ਸਾਡਾ ਤੁਸੀਂ ਵਾਅਦਾ ਕਰਿਆ ਵੀ ਦੋ ਮੀਟਿੰਗਾਂ ਮਹੀਨੇ
ਮੈਂ ਮੈਂ
ਸਾਰੀ ਬਰਸਾਤ ਸਾਰੀ ਬਰਸਾਤ ਲੰਘੀ ਜੀ ਕਹਿੰਦੇ ਅਸੀਂ ਬਰਸਾਤਾਂ ਦੇ ਬਾਅਦ ਕੰਮ ਸ਼ੁਰੂ ਕਰੂੰਗੇ ਕੰਮ ਸ਼ੁਰੂ ਕਰੂੰਗੇ।
ਠੇਕੇਦਾਰ ਨਹੀਂ
ਠੀਕ ਹੈ ਜੀ ਸੱਤੇ ਮਾਜਰੇ ਦਾ ਲੈ ਕੇ ਆਏ ਜੀ। ਸੱਤੇ ਮਾਜਰੇ ਖੁੰਨੀ ਮਾਜਰੇ ਜਾ ਕੇ ਦੇਖੋ ਜੀ ਕਿੰਨਾ ਨਰਕ ਦੀ ਜ਼ਿੰਦਗੀ ਕੱਟ ਰਹੇ
ਪ੍ਰਧਾਨ ਜੀ ਡਿਵੈਲਪਮੈਂਟ ਉਹਨਾਂ ਦੀ ਹੋ ਰਹੀ ਹੈ ਜਿਹੜੇ ਕਲੋਨਾਈਜ਼ਰਾਂ ਨੂੰ ਫਾਇਦਾ ਦੇਣਾ ਹੈ ਕਮਿਊਨਿਟੀ ਸੈਂਟਰ ਦੇ ਨਾਲ ਵਾਲੀ ਰੋਡ ਦਾ ਮੈਨੂੰ ਦੱਸੋ ਵੀ ਕਿਆ ਬੈਨੀਫਿਟ ਹੈ ਸ਼ਹਿਰ ਨੂੰ ਜੀ।
ਸਾਡੀ ਲੁੱਕ ਦਾ ਕੰਮ ਹੈ ਜੀ ਉੱਥੇ
ਤੁਸੀਂ ਵਾਅਦਾ ਕਰਿਆ ਤਾਂ ਵੀ ਦੋ ਮੀਟਿੰਗਾਂ ਮਹੀਨੇ ਦੀਆਂ ਕਰੂੰਗੇ
ਉਹ ਬਾਤ ਸੁਣੋ ਇਹ ਸੜਕ ਉਹ ਬਾਤ ਸੁਣੋ ਮੇਰੀ ਗੱਲ।
ਪਹਾੜਾਂ 'ਚ ਰਹੇ ਆ ਬੜੀਆਂ ਮੁਸ਼ਕਲਾਂ ਕੱਟੀਆਂ ਮੈਂ ਬਿਮਾਰ ਰਿਹਾ ਜੀ। ਲੇਕਿਨ ਅਸੀਂ ਡੋਲੇ ਨਹੀਂ ਵੀ ਚਲੋ ਸਾਡਾ ਪ੍ਰਧਾਨ ਬਣੂਗਾ ਸਾਡੇ ਸ਼ਹਿਰ ਦੇ ਕੰਮ ਆਉਂਗੇ। ਸ਼ਹਿਰ ਵਾਸਤੇ ਖੜੇ ਤੇ ਜੀ ਅਸੀਂ। ਵੀ ਚਲੋ ਸਾਡਾ ਪ੍ਰਧਾਨ ਹੋਊਗਾ ਸ਼ਹਿਰ ਦੇ ਕੰਮ ਆਉਂਗੇ। ਮੈਡਮ ਇੱਕ ਕੰਮ ਨਹੀਂ ਹੋਇਆ ਜੀ।
ਮੈਡਮ ਜੀ ਠੀਕ ਹੈ ਸਾਨੂੰ ਬਹੁਤ ਸਾਨੂੰ ਬਹੁਤ ਸਾਨੂੰ ਆਸਤੀ ਬਹੁਤ ਵੀ ਪ੍ਰਧਾਨ ਬਦਲਣ ਨਾਲ ਵਿਕਾਸ ਹੋਊਗਾ ਸਾਡੇ ਕੰਮ ਆਉਣਗੇ ਪਰ ਇੱਕ ਵੀ
ਇੱਕ ਕੰਮ ਨਹੀਂ ਹੋਇਆ ਜੀ। ਬਹੁਤ ਸਾਨੂੰ ਆਸਾਂ ਦੀਆਂ ਲੇਕਿਨ ਇੱਕ ਵੀ ਕੰਮ ਨਹੀਂ ਹੋਇਆ ਸਾਡਾ ਤੁਸੀਂ ਵਾਅਦਾ ਕਰਿਆ ਵੀ ਦੋ ਮੀਟਿੰਗਾਂ ਮਹੀਨੇ
ਮੈਂ ਮੈਂ
ਸਾਰੀ ਬਰਸਾਤ ਸਾਰੀ ਬਰਸਾਤ ਲੰਘੀ ਜੀ ਕਹਿੰਦੇ ਅਸੀਂ ਬਰਸਾਤਾਂ ਦੇ ਬਾਅਦ ਕੰਮ ਸ਼ੁਰੂ ਕਰੂੰਗੇ ਕੰਮ ਸ਼ੁਰੂ ਕਰੂੰਗੇ। ਠੀਕ ਹੈ ਜੀ ਸੱਤੇ ਮਾਜਰੇ ਦਾ ਲੈ ਕੇ ਆਏ ਜੀ। ਸੱਤੇ ਮਾਜਰੇ ਖੁੰਨੀ ਮਾਜਰੇ ਜਾ ਕੇ ਦੇਖੋ ਜੀ ਕਿੰਨਾ ਨਰਕ ਦੀ ਜ਼ਿੰਦਗੀ ਕੱਟ ਰਹੇ
ਪ੍ਰਧਾਨ ਜੀ ਡਿਵੈਲਪਮੈਂਟ ਉਹਨਾਂ ਦੀ ਹੋ ਰਹੀ ਹੈ ਜਿਹੜੇ ਕਲੋਨਾਈਜ਼ਰਾਂ ਨੂੰ ਫਾਇਦਾ ਦੇਣਾ ਹੈ ਕਮਿਊਨਿਟੀ ਸੈਂਟਰ ਦੇ ਨਾਲ ਵਾਲੀ ਰੋਡ ਦਾ ਮੈਨੂੰ ਦੱਸੋ ਵੀ ਕਿਆ ਬੈਨੀਫਿਟ ਹੈ ਸ਼ਹਿਰ ਨੂੰ ਜੀ।
ਸਾਡੀ ਲੁੱਕ ਦਾ ਕੰਮ ਹੈ ਜੀ ਉੱਥੇ
ਤੁਸੀਂ ਵਾਅਦਾ ਕਰਿਆ ਤਾਂ ਵੀ ਦੋ ਮੀਟਿੰਗਾਂ ਮਹੀਨੇ ਦੀਆਂ ਕਰੂੰਗੇ
ਉਹ ਬਾਤ ਸੁਣੋ ਇਹ ਸੜਕ ਉਹ ਬਾਤ ਸੁਣੋ ਮੇਰੀ ਗੱਲ।
ਪਹਾੜਾਂ 'ਚ ਰਹੇ ਆ ਬੜੀਆਂ ਮੁਸ਼ਕਲਾਂ ਕੱਟੀਆਂ ਮੈਂ ਬਿਮਾਰ ਰਿਹਾ ਜੀ। ਲੇਕਿਨ ਅਸੀਂ ਡੋਲੇ ਨਹੀਂ ਵੀ ਚਲੋ ਸਾਡਾ ਪ੍ਰਧਾਨ ਬਣੂਗਾ ਸਾਡੇ ਸ਼ਹਿਰ ਦੇ ਕੰਮ ਆਉਂਗੇ। ਸ਼ਹਿਰ ਵਾਸਤੇ ਖੜੇ ਤੇ ਜੀ ਅਸੀਂ। ਵੀ ਚਲੋ ਸਾਡਾ ਪ੍ਰਧਾਨ ਹੋਊਗਾ ਸ਼ਹਿਰ ਦੇ ਕੰਮ ਆਉਂਗੇ। ਮੈਡਮ ਇੱਕ ਕੰਮ ਨਹੀਂ ਹੋਇਆ ਜੀ।
ਮੈਡਮ ਜੀ ਠੀਕ ਹੈ ਸਾਨੂੰ ਬਹੁਤ ਸਾਨੂੰ ਬਹੁਤ ਸਾਨੂੰ ਆਸਤੀ ਬਹੁਤ ਵੀ ਪ੍ਰਧਾਨ ਬਦਲਣ ਨਾਲ ਵਿਕਾਸ ਹੋਊਗਾ ਸਾਡੇ ਕੰਮ ਆਉਣਗੇ ਪਰ ਇੱਕ ਵੀ
ਇੱਕ ਕੰਮ ਨਹੀਂ ਹੋਇਆ ਜੀ। ਬਹੁਤ ਸਾਨੂੰ ਆਸਾਂ ਦੀਆਂ ਲੇਕਿਨ ਇੱਕ ਵੀ ਕੰਮ ਨਹੀਂ ਹੋਇਆ ਸਾਡਾ ਤੁਸੀਂ ਵਾਅਦਾ ਕਰਿਆ ਵੀ ਦੋ ਮੀਟਿੰਗਾਂ ਮਹੀਨੇ
ਮੈਂ ਮੈਂ
ਸਾਰੀ ਬਰਸਾਤ ਸਾਰੀ ਬਰਸਾਤ ਲੰਘੀ ਜੀ ਕਹਿੰਦੇ ਅਸੀਂ ਬਰਸਾਤਾਂ ਦੇ ਬਾਅਦ ਕੰਮ ਸ਼ੁਰੂ ਕਰੂੰਗੇ ਕੰਮ ਸ਼ੁਰੂ ਕਰੂੰਗੇ।
ਠੇਕੇਦਾਰ ਨਹੀਂ
ਠੀਕ ਹੈ ਜੀ ਸੱਤੇ ਮਾਜਰੇ ਦਾ ਲੈ ਕੇ ਆਏ ਜੀ। ਸੱਤੇ ਮਾਜਰੇ ਖੁੰਨੀ ਮਾਜਰੇ ਜਾ ਕੇ ਦੇਖੋ ਜੀ ਕਿੰਨਾ ਨਰਕ ਦੀ ਜ਼ਿੰਦਗੀ ਕੱਟ ਰਹੇ
ਪ੍ਰਧਾਨ ਜੀ ਡਿਵੈਲਪਮੈਂਟ ਉਹਨਾਂ ਦੀ ਹੋ ਰਹੀ ਹੈ ਜਿਹੜੇ ਕਲੋਨਾਈਜ਼ਰਾਂ ਨੂੰ ਫਾਇਦਾ ਦੇਣਾ ਹੈ ਕਮਿਊਨਿਟੀ ਸੈਂਟਰ ਦੇ ਨਾਲ ਵਾਲੀ ਰੋਡ ਦਾ ਮੈਨੂੰ ਦੱਸੋ ਵੀ ਕਿਆ ਬੈਨੀਫਿਟ ਹੈ ਸ਼ਹਿਰ ਨੂੰ ਜੀ।
ਸਾਡੀ ਲੁੱਕ ਦਾ ਕੰਮ ਹੈ ਜੀ ਉੱਥੇ
ਤੁਸੀਂ ਵਾਅਦਾ ਕਰਿਆ ਤਾਂ ਵੀ ਦੋ ਮੀਟਿੰਗਾਂ ਮਹੀਨੇ ਦੀਆਂ ਕਰੂੰਗੇ।
ਉਹ ਬਾਤ ਸੁਣੋ ਇਹ ਸੜਕ ਉਹ ਬਾਤ ਸੁਣੋ ਮੇਰੀ ਗੱਲ।